Welcome to Khanna News LIVE. Samrala ਕਚਹਿਰੀ ਦੇ ਵਿੱਚ ਉਸ ਵੇਲੇ ਹਾਈ ਵੋਲਟੇਜ ਡਰਾਮਾ ਹੋਇਆ, ਜਦੋਂ ਇੱਕ ਪਤੀ ਪਤਨੀ ਆਪਣੀ ਤਰੀਕ ਭੁਗਤਣ ਲਈ ਸਮਰਾਲਾ ਕਚਹਿਰੀ ਵਿੱਚ ਮੌਜੂਦ ਸਨ। ਇਹ ਦੋਨੋਂ ਪਤੀ ਪਤਨੀ ਜਦੋਂ ਕੰਟੀਨ ਵਿੱਚ ਚਾਹ ਪੀ ਰਹੇ ਸਨ ਤਾਂ ਤਿੰਨ ਚਾਰ ਸਿਵਲ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਤਰੀਕ ਭੁਗਤਣ ਆਏ ਵਿਅਕਤੀ ਨੂੰ ਧੱਕੇ ਨਾਲ ਘੜੀਸਦੇ ਹੋਏ ਸੜਕ ਉੱਤੇ ਖੜੀ ਗੱਡੀ ਵਿੱਚ ਸੁੱਟ ਲਿਆ। ਪਤਨੀ ਰੋ ਰੋ ਕੇ ਲੋਕਾਂ ਅੱਗੇ ਅਤੇ ਪੁਲਿਸ ਵਾਲਿਆਂ ਅੱਗੇ ਦੁਹਾਈਆਂ ਪਾ ਰਹੀ ਸੀ ਕਿ ਉਸ ਦਾ ਪਤੀ ਨਿਰਦੋਸ਼ ਹੈ। ਇਸ ਸੰਬੰਧੀ ਜਦੋਂ ਔਰਤ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਹ ਬੀਜੇ ਦੀ ਰਹਿਣ ਵਾਲੀ ਹੈ। ਉਸਦੇ ਪਤੀ ਤੇ ਪੁਲਿਸ ਵੱਲੋਂ ਨਾਜਾਇਜ਼ ਕਾਰਵਾਈ ਕੀਤੀ ਜਾ ਰਹੀ ਹੈ।
ਉਹ ਗੱਲ ਕੀ ਹੋਈ ਆ ਭਾਈ?
ਬੰਦੇ ਨੂੰ ਕਾਹਤੇ ਲੈ ਕੇ ਗਏ ਨੇ?
ਵੀਰੇ, ਨਜਾਇਜ਼ ਚੱਕ ਕੇ ਲੈ ਕੇ ਗਏ।
ਕੀ ਗੱਲ?
ਕਿਹੜਾ ਪਿੰਡ ਆ ਤੁਹਾਡਾ? ਕਿਹੜਾ ਪਿੰਡ ਆ?
ਵੀਰੇ, ਮੇਰਾ ਪਿੰਡ ਹੈਗਾ ਅੰਬਲੋ।
ਨਹੀਂ, ਲੈ ਕੇ ਕਾਹਤੇ ਗਏ ਨੇ ਉਹ?
ਕਿਉਂ ਲੈ ਕੇ ਗਏ ਨੇ?
ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਆ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀਆਂ ਜ਼ਮਾਨਤਾਂ ਕਰਾ ਲਈਆਂ। ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲੇ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ, ਦੱਸਿਆ ਇਹਨਾਂ ਨੇ?
ਪਤਾ ਨਹੀਂ ਵੀਰੇ, ਚਮਕੌਰ।
ਪੁਲਿਸ ਕਿਹੜੀ ਆਈ ਸੀ? ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ?
ਮੇਰੇ ਬੰਦੇ ਨੂੰ ਝੂਠਾ ਲੈ ਗਈ।
ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ ਚ ਬੰਦੇ ਸੀਗੇ। ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ। ਕਿੱਥੋਂ? ਇੱਥੋਂ ਲੈ ਕੇ ਗਏ ਨੇ ਉਹਨੂੰ ਕਚਹਿਰੀ ਚੋਂ। ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ। ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।